ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਮੈਂ ਹੁਣ ਚੱਲੀ ਸੀ ਉੱਧਰ ਸਰਦਾਰ ਜੀ ਨਾਲ, ਕੁਛ ਸਬਜ਼ੀਆਂ ਰਹਿੰਦੀਆਂ ਸੀਗੀਆਂ, ਉਹ ਲਵਾਉਣ, ਬੀਜ ਬੀਜ ਰਹਿੰਦੇ ਸੀਗੇ ਤੇ ਬਾਕੀ ਆਪਣਾ ਜੋ ਪਨੀਰੀ ਹੁੰਦੀ ਆ ਉਹ ਲਾਤੀ ਸੀ। ਮੈਂ ਕਿਹਾ ਚਲੋ ਜਾਂਦੇ ਹਾਂ, ਨਾਲੇ ਭੈਣਾਂ ਭਾਈਆਂ ਨਾਲ ਗੱਲਬਾਤ ਕਰਦੇ ਹਾਂ। ਮੈਂ ਤੁਹਾਨੂੰ ਇੱਕ ਗੱਲ ਦੱਸਦੀ ਹਾਂ, ਸਾਰੇ ਭੈਣ ਭਾਈ ਮੇਰੇ ਫੇਸਬੁੱਕ ਤੇ YouTube ਤੇ ਬੜੇ ਸਤਿਕਾਰਯੋਗ ਭੈਣ ਭਾਈ ਨੇ, ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿੰਦੇ ਨੇ, ਠੀਕ ਹੈ ਜੀ। ਕਈ ਸਹੀ ਨੂੰ ਵੀ ਗਲਤ ਕਹਿ ਦਿੰਦੇ ਨੇ, ਕੋਈ ਗੱਲ ਨਹੀਂ ਜੀ, ਉਹ ਵੀ ਆਪਣੇ ਹੀ ਨੇ। ਜਿਹੜੀ ਗੱਲਬਾਤ ਕਰਨੀ ਆ, ਮੈਨੂੰ ਗੱਲਾਂ ਬਾਤਾਂ ਤੁਹਾਨੂੰ ਮੈਂ ਦੱਸਦੀ ਹਾਂ, ਮੈਨੂੰ ਮੈਸੇਜਾਂ ਰਾਹੀਂ ਆਉਂਦੀਆਂ ਨੇ, ਜੋ ਹਰ ਇੱਕ ਇਨਸਾਨ ਦੀ, ਕਹਿੰਦੇ ਆ ਵੀ ਦਿਲ ਦੀ ਕਹਾਣੀ ਹੁੰਦੀ ਆ। ਹਰੇਕ ਕਹਿੰਦਾ, ਕੋਈ ਕਹਿੰਦਾ ਪੁੱਤ ਇਹ ਗੱਲ ਜ਼ਰੂਰ ਤੁਸੀਂ ਕਰਿਓ, ਕੋਈ ਕਹਿੰਦਾ ਭੈਣੇ ਇਹ ਗੱਲ ਤੁਸੀਂ ਜ਼ਰੂਰ ਕਰਿਓ। ਸਾਡੀ ਵਾਲ ਪੁੱਟੀ ਗਈ ਜੀ ਉੱਤਰ, ਐਤਕੀ ਸਲਾਹ ਕਰਦੇ ਹਾਂ, ਦੇਖਦੇ ਹਾਂ ਜੀ, ਮਹਾਰਾਜ ਦੀ ਕਿਰਪਾ ਹੋਈ ਰੰਗ ਕਰਾਉਂਦੇ ਹਾਂ। ਤੇ ਸਰਦਾਰ ਜੀ ਲੱਗੇ ਹੋਏ ਆ ਟੋਕਾ ਕਰਨ, ਸਰਦਾਰ ਜੀ ਟੋਕਾ ਕਰਦੇ ਆ। ਤੇ ਸਾਡੀ ਪਰਛੱਤੀ ਭਰੀ ਪਈ ਆ ਜੀ, ਕੋਈ ਗੱਲ ਨਹੀਂ, ਜੱਟਾਂ ਦੀਆਂ ਪਰਛੱਤੀਆਂ ਭਰੀਆਂ ਹੁੰਦੀਆਂ ਨੇ। ਨਿੱਕ ਸੁੱਕ ਨਾਲ ਮੈਂ ਤੁਹਾਨੂੰ ਦੱਸਦੀ ਹਾਂ ਵੀ ਜਿਹੜੇ ਖੇਤੀ ਵਾਲੇ ਵੀਰ ਹੁੰਦੇ ਨੇ ਨਾ, ਵਿੱਚੇ ਮੇਰੇ ਸਰਦਾਰ ਜੀ ਵੀ ਆ ਜਾਂਦੇ ਨੇ। ਇਹ ਚੰਗੇ ਇਹਨਾਂ ਦੀ ਵਰਕਸ਼ਾਪ ਹੁੰਦੀ ਆ ਘਰ ਦੀ, ਇਹਨਾਂ ਤੇ ਜੋ ਮਰਜ਼ੀ ਕੋਈ ਕੁੰਡਾ ਕਬਜ਼ਾ, ਨਟ ਨੁੱਟ ਜੋ ਮਰਜ਼ੀ ਇਹਨਾਂ ਤੋਂ ਲੈ ਲਓ। ਬਹੁਤ ਸਾਂਭ ਸਾਂਭ ਰੱਖਦੇ ਨੇ ਵੀ ਚਲੋ ਕਈ ਵਾਰ ਇੱਕ ਨਟ ਬਿਨਾਂ ਕੰਮ ਖੜ੍ਹ ਜਾਂਦਾ ਜੀ। ਮੈਂ ਆ ਗਈ ਹੁਣ ਆਪਣੇ ਬਾਗ ਬਗੀਚੇ 'ਚ ਤੇ ਹੁਣ ਇੱਥੇ ਸਰਦਾਰ ਜੀ ਨਾਲ ਕਰਾਉਂਗੀ ਸਬਜ਼ੀਆਂ ਦਾ ਕੰਮ। ਉੱਧਰ ਸਾਰਾ ਨਿਬੇੜ ਆਈ, ਕਿਉਂਕਿ ਆਪਣੀਆਂ ਮਾਵਾਂ ਵੀ ਆਪਣੇ ਪਿਓਆਂ ਨਾਲ ਕੰਮ ਕਰਾਉਂਦੀਆਂ ਹੁੰਦੀਆਂ ਸੀ ਖੇਤਾਂ 'ਚ। ਸਾਡਾ ਵੀ ਫਰਜ਼ ਹੈ ਉਹੀ ਲਾਈਨ 'ਤੇ ਚੱਲਣ ਦਾ, ਕਿਉਂਕਿ ਕੋਈ ਵਿਹਲੇ ਬੈਠ ਕੇ ਕਹਿੰਦੇ ਹੁੰਦੇ ਨੇ ਹੱਥ ਨਹੀਂ ਵੱਧ ਜਾਣੇ। ਆਪਾਂ ਜਿੰਨੇ ਜੋਗੇ ਹੈਗੇ ਹਾਂ, ਆਪਾਂ ਇਹਨਾਂ ਨਾਲ ਕੰਮ ਕਰਾਈਏ, ਠੀਕ ਹੈ ਜੀ। ਇਹ ਲੱਗੇ ਹਾਂ ਜੀ ਅਸੀਂ ਬੈਠਣ ਨੂੰ ਅੱਡਾ ਬਣਾਉਣ, ਬੂਟਿਆਂ 'ਚ ਰੱਖਣ ਲੱਗੇ ਹਾਂ। ਖੰਭਾ ਪਿਆ ਸੀ ਇੱਕ ਟੁੱਟਿਆ ਹੋਇਆ। ਮੈਂ ਕਿਹਾ ਚਲੋ ਸਰਦਾਰ ਜੀ ਨੂੰ ਮੈਂ ਕਿਹਾ ਵੀ ਵਧੀਆ ਲੱਗਦਾ ਹੈ ਨਾ, ਜਾਂ ਠੰਡੀ ਠੰਡੀ ਹਵਾ ਚੱਲਦੀ ਹੈ, ਬੱਦਲ ਬੁੱਦਲ ਹੋਏ ਹੁੰਦੇ ਆ, ਜੀ ਕਰਦਾ ਵੀ ਜਾ ਕੇ ਬੂਟਿਆਂ 'ਚ ਬੈਠੀਏ ਦੋ ਘੜੀ। ਤਾਂ ਮੈਂ ਚੁਕਵਾ ਕੇ ਫਿਰ ਇਹਨਾਂ ਤੋਂ ਇੱਥੇ ਰਖਾ ਲਿਆ ਸੀ ਤੇ ਵਧੀਆ ਲੱਗਦਾ ਦੋ ਘੜੀ ਉਰੇ ਚਿੜੀਆਂ ਦੀਆਂ ਚੀਂ ਚੀਂ ਸੁਣਨੀ, ਠੰਡੀਆਂ ਹਵਾਵਾਂ। ਤੁਸੀਂ ਮੰਨਣਾ ਝੂਠ ਵੀਰੇ, ਦੁਪਹਿਰੇ ਨੂੰ ਨਾ ਜਦ ਮੈਂ 1:30-2 ਵਜੇ ਆਉਂਦੀ ਹਾਂ ਪਸ਼ੂਆਂ ਦਾ ਗੋਹਾ ਗੂਹਾ ਹਟਾਉਣ, ਤੁਸੀਂ ਦੇਖ ਲਓ ਵੀ ਮੈਂ ਕਹਿੰਦੀ ਹਾਂ ਵੀ ਇੰਨੇ ਕੁ ਏਰੀਏ 'ਚ ਨਾ ਏਸੀ ਵਰਗੀ ਹਵਾ ਹੁੰਦੀ ਹੈ ਠੰਡੀ। ਪੱਖੇ ਚੱਲਦੇ ਆ ਪਸ਼ੂਆਂ ਕੋਲ, ਪਰ ਉੱਥੇ ਹਵਾ ਜੇ ਗਰਮ ਹੁੰਦੀ ਹੈ, ਇੱਥੇ ਹਵਾ ਠੰਡੀ ਹੁੰਦੀ ਹੈ। ਇਹ ਚੀਜ਼ ਨੂੰ ਅਸੀਂ ਆਨੰਦ ਨਹੀਂ ਮਾਣਦੇ ਇਹ ਚੀਜ਼ ਦਾ, ਅਸੀਂ ਪੱਖਿਆਂ ਏਸੀਆਂ ਕੋਲ ਹਿੱਲ ਗਏ ਬਸ। ਤਾਂ ਕਿਹਾ ਮਹਾਂ ਬੈਠਣ ਨੂੰ ਥੋੜ੍ਹਾ ਜਿਹਾ ਬਣਾਓ।
ਮੈਨੂੰ ਦੱਸ ਦਿਓ ਕਿੰਨੀਆਂ ਇੱਟਾਂ ਲਿਆਉਣੀਆਂ।
ਲਿਆ, ਲਿਆ, ਚੱਕ ਲਿਆ, ਲਿਆ। ਕਿੰਨੀਆਂ ਕੁ ਰਹਿ ਗਈਆਂ?
ਬਸ ਜੀ, ਦੋ ਕੁ ਆ। ਖੜ੍ਹ ਜਾ, ਖੜ੍ਹ ਜਾ, ਖੜ੍ਹ ਜਾ। ਤੇਰਾ ਹੱਥ ਪੈ ਜਾਵੇ। ਬਹੁਤ ਭਾਰੀ ਹੈ।
ਨਿੱਗਰ ਹੈ।
ਹੋਊਗਾ 50-60 ਕਿੱਲੋ ਦਾ।
ਵੱਧ ਹੈ, 50-60 ਕਿੱਲੋ ਦੀ ਤਾਂ ਇਹ।
ਦੇਖੋ ਜੀ, ਬੈਠਣ ਨੂੰ ਬਣ ਗਿਆ ਸਾਡਾ ਚੌਂਤਰਾ। ਉੱਚਾ ਨੀਵਾਂ ਤਾਂ ਨਹੀਂ?
ਨਾ, ਨਾ ਜੀ।
ਬਹਿ ਜਾ।
ਬਹਿ ਜਾ।
ਲਓ ਜੀ, ਮੈਂ ਲੱਗੀ ਹਾਂ ਮਹੂਰਤ ਕਰਨ। ਗਿਰੂ ਗਿਰੂ ਤਾਂ ਨਹੀਂ ਕਿਧਰੇ ਨੂੰ?
ਨਾ, ਇਹਨੂੰ ਕਿਆ ਕਰਨਾ।
ਅਸੀਂ ਬਣਾਇਆ ਜੀ ਇਹ ਚੌਂਤਰਾ ਬੈਠਣ ਨੂੰ। ਕੱਦੀ ਲੱਗੀ ਹੋਈ ਆਂ ਮੈਂ ਇੱਟਾਂ ਢੋਣ ਤੇ ਟਰਾਲੀ ਇੱਟਾਂ ਦੀ ਢੋਤੀ। ਤੇ ਉਦੋਂ ਬਾਅਦ ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਨੂੰ ਆਇਆ ਇੱਕ ਮੈਸੇਜ ਬਜ਼ੁਰਗ ਬਾਪੂ ਜੀ ਦਾ। ਤੇ ਬਜ਼ੁਰਗ ਹੀ ਹੋਣੇ ਆ ਜੀ, ਜਿਨ੍ਹਾਂ ਦੀ ਨੂੰਹ ਰਾਣੀ 60 ਸਾਲ ਨੂੰ ਢੁੱਕੀ ਹੋਈ ਆ। ਤੇ ਫੇਰ ਉਹਨਾਂ ਨੇ ਮੈਨੂੰ ਜੋ ਘਰ ਦੀ ਹਿਸਟਰੀ ਦੱਸੀ, ਕਹਿੰਦੇ, "ਪੁੱਤ ਵੀ ਮੇਰੀ ਇਹ ਗੱਲ ਜ਼ਰੂਰ ਕਰੀਂ ਵੀ ਮੈਂ ਬਹੁਤ ਦੁਖੀ ਹਾਂ, ਮੈਂ ਤਾਂ ਖੇਤਾਂ ਨੂੰ ਲੰਘ ਜਾਂਦਾ ਤੰਗ ਹੋ ਕੇ, ਵੀ ਰੋਟੀ ਬੇਟੈਮੀ ਹੋ ਜਾਂਦੀ ਹੈ ਨਾ, ਇਹ ਸਾਰਾ ਸਾਡਾ ਜਨਾਨੀਆਂ ਦਾ ਹੀ ਕਸੂਰ ਹੈ ਨਾ, ਆਦਮੀ ਚੁੱਲ੍ਹੇ ਕੰਨੀ ਝਾਕੀ ਜਾਣ ਜੇ।" ਬਈ ਜਿਹੜੀ ਮੇਰੀ ਨੂੰਹ ਰਾਣੀ ਆ, ਬਈ ਕੱਪੜਿਆਂ ਦੇ ਟਾਈਮ ਰੋਟੀ ਦਾ ਕਰਨ ਲੱਗ ਜਾਂਦੀ ਆ, ਰੋਟੀ ਦੇ ਟਾਈਮ ਕੱਪੜਿਆਂ ਦਾ ਕਰਨ ਲੱਗ ਜਾਂਦੀ ਆ, ਬਈ ਉਹਦਾ ਕੋਈ ਟਾਈਮ ਨਹੀਂ ਹੈਗਾ। ਭਾਂਡੇ ਕੌਂ ਚੱਟਦੇ ਫਿਰੀ ਜਾਂਦੇ ਆ, ਹੈ ਨਾ। ਜੇ ਅਸੀਂ ਕੁਛ ਕਹਿ ਦਿੰਦੇ ਹਾਂ ਤਾਂ ਮੁੰਨੜੀ ਖੇਸੀ ਲਪੇਟ ਕੇ ਪੈ ਜਾਂਦੀ ਆ ਗੁੱਸੇ ਹੋ ਕੇ, ਫਿਰ ਅਸੀਂ ਜਮਾਂ ਹੀ ਰੋਟੀ ਤੋਂ ਜਾਂਦੇ ਲੱਗਦੇ ਹਾਂ, ਹੈਂ। ਵੀ ਮੈਂ ਤੇ ਮੇਰੀ ਘਰ ਵਾਲੀ ਅਸੀਂ ਜਮਾਂ ਹੀ ਬਿਰਧ ਹਾਂ। ਜਿਨ੍ਹਾਂ ਦੀ ਨੂੰਹ 60 ਸਾਲ ਦੀ ਆ, ਉਹ ਵਿਚਾਰੇ ਕਿੰਨੀ ਏਜ ਦੇ, 80 ਉਸੀ, 85 ਪਚੂਸੀ ਦੇ ਹੋਣਗੇ, ਹੈ ਨਾ। ਤੇ ਮੈਨੂੰ ਇਹ ਨਹੀਂ ਸਮਝ ਆਉਂਦੀ ਹੈਗੀ, ਜੇ ਇਹ ਗੱਲਾਂ ਕਰੀਏ ਫੇਰ ਵੀ ਅੱਜ ਦੇ ਸਮੇਂ 'ਚ ਕਿਤੇ ਨਾ ਕਿਤੇ ਸੁਧਾਰ ਹੈ ਕੁੜੀਆਂ ਚਿੜੀਆਂ ਦਾ, ਵੀ ਰੋਟੀ ਪਾਣੀ ਦਾ ਸੋਹਣਾ ਭੱਜ ਨੱਠ ਕੇ ਕਰ ਲੈਂਦੀਆਂ ਨੇ। ਕਈਆਂ ਦਾ ਹੈਗਾ ਮਤਾ ਇਹੋ ਜਿਹਾ ਅੱਜ ਵੀ, ਪਰ ਸਾਰੀਆਂ ਨਹੀਂ, ਠੀਕ ਹੈ ਜੀ। ਤੇ ਉਹ ਕਹਿੰਦੇ ਵੀ ਅਸੀਂ ਇੰਨੇ ਤੰਗ ਆ, ਜਾਂ ਖੇਸੀ ਲਪੇਟ ਕੇ ਪੈ ਜਾਂਦੀ ਹੈ, ਫਿਰ ਅਸੀਂ ਜਮਾਂ ਹੀ ਰੋਟੀ ਤੋਂ ਆਸ ਖੋ ਬਹਿੰਦੇ ਹਾਂ ਵੀ ਹੁਣ ਨਹੀਂ ਸਾਨੂੰ ਰੋਟੀ ਮਿਲਣੀ, ਹੈ ਨਾ। ਫਿਰ ਅਸੀਂ ਉਹਦੀਆਂ ਮਿੰਨਤਾਂ ਕਰਦੇ ਹਾਂ, "ਪੁੱਤ ਉੱਠ ਖੜ੍ਹ, ਨਾਲੇ ਤੂੰ ਰੋਟੀ ਪਕਾ ਲੈ, ਨਾਲੇ ਸਾਨੂੰ ਦੇ ਦੇ।" ਕਹਿੰਦਾ ਵੀ ਮੇਰੀ ਘਰ ਵਾਲੀ ਦੇ ਐਂ ਹੱਥ ਕੰਬਦੇ ਆ, ਉਹ ਤੋਂ ਰੋਟੀ ਤਾਂ ਬਣਦਾ ਨਹੀਂ ਹੈਗਾ। ਮੈਂ ਕਦੇ ਕਿਤੇ ਰੋਟੀ ਖਾਂਦਾ, ਕਦੇ ਆਪਣੇ ਭਾਈਆਂ ਦੇ ਰੋਟੀ ਖਾਂਦਾ, ਕਦੇ ਕਿਤੇ ਖਾਂਦਾ, ਹੈ ਨਾ। ਫਿਰ ਦੇਖੋ, ਤੁਹਾਨੂੰ ਪਤਾ ਵੀ ਸ਼ਰੀਕਬਾਜ਼ੀ 'ਚ ਔਖਾ ਹੋ ਜਾਂਦਾ, ਅਗਲਾ ਲੜ ਭਿੜ ਕੇ ਫਿਰ ਸੁਣਾਵੇ ਸੁਣਾ ਦਿੰਦਾ। ਇਹਦੇ ਨਾਲੋਂ ਬਿਹਤਰ ਆ ਅਸੀਂ ਆਪਣੇ ਬਜ਼ੁਰਗਾਂ ਦੀ ਘਰੇ ਸੇਵਾ ਕਰ ਲਈਏ ਤਾਂ ਵਧੀਆ ਗੱਲ ਹੈ ਸਾਡੇ ਲਈ ਵੀ, ਬਜ਼ੁਰਗਾਂ ਲਈ ਵੀ। ਠੀਕ ਹੈ ਜੀ, ਦੁਨੀਆਂਦਾਰੀ ਦੀ ਸੋਭਾ ਹੋ ਜਾਂਦੀ ਹੈ। ਤਾਂ ਉਦੋਂ ਬਾਅਦ ਹੁਣ ਤੁਸੀਂ ਮੈਨੂੰ ਇਹ ਦੱਸੋ ਵੀ ਜੇ ਜਿਹੜੀ ਔਰਤ ਹੈ, ਉਹਦੇ ਕੰਮ ਦਾ ਬਹੁਤ ਟਾਈਮ ਟੇਬਲ ਫਿੱਟ ਚਾਹੀਦਾ ਹੈ। ਠੀਕ ਹੈ ਜੀ, ਰੋਟੀ ਦੇ ਟਾਈਮ ਰੋਟੀ, ਚਾਹ ਦੇ ਟਾਈਮ ਚਾਹ, ਸਫਾਈਆਂ ਦੇ ਟਾਈਮ ਸਫਾਈਆਂ, ਕਿਉਂਕਿ ਤੁਹਾਨੂੰ ਪਤਾ ਹੈ ਵੀ ਕਈ ਵਾਰ ਅਸੀਂ ਅਲਝੇ ਫਲਝੇ ਜਿਹੇ ਹੁੰਦੇ ਹਾਂ, ਰਿਸ਼ਤੇਦਾਰ ਆ ਜਾਂਦੇ ਨੇ, ਫਿਰ ਨਾ ਸਾਤੇ ਕੁਛ ਬਣੇ, ਨਾ ਕੋਈ ਗੱਲ, ਨਾ ਵਾਸਤਾ। ਠੀਕ ਹੈ, ਸਾਡੇ ਕੰਮ ਸਾਰੇ ਅੱਧ ਵਿਚਾਲੇ ਰਹਿ ਜਾਂਦੇ ਨੇ। ਸਫਾਈਆਂ ਦਾ ਵੀ ਟਾਈਮ ਟੇਬਲ ਨਾਲ ਸੈੱਟ ਹੋ ਜਾਣਾ, 8:30, 8 ਦੇ ਕਰੀਬ ਸਫਾਈਆਂ ਹੋ ਜਾਣੀਆਂ ਚਾਹੀਦੀਆਂ ਘਰ ਦੀਆਂ। ਠੀਕ ਹੈ ਜੀ, ਉਦੋਂ ਬਾਅਦ ਆਪਣਾ ਰੋਟੀ ਪਾਣੀ ਦਾ ਕਰੋ। ਮੈਂ ਤਾਂ ਕਹਿੰਦੀ ਹਾਂ ਵੀ ਚਾਰ ਜਨਾਨੀਆਂ ਜੇ ਘਰ 'ਚ, ਵੰਡ ਕੇ ਕੰਮ ਕਰ ਲਓ, ਕਿਸੇ ਨੇ ਕੋਈ ਕਰ ਲਿਆ, ਕਿਸੇ ਨੇ ਕੋਈ ਕਰ ਲਿਆ, ਤਾਂ ਵੀ ਟਾਈਮ ਨਹੀਂ ਲੱਗਦਾ। ਜੇ ਇਕੱਲੀ ਜਨਾਨੀ ਹੈ, ਉਹ ਥੋੜ੍ਹਾ ਜਿਹਾ ਹੋਰ ਸਾਝਰੇ ਉੱਠ ਖੜ੍ਹੇ। ਜਿਹੜਾ ਸਾਝਰੇ ਵਾਲਾ ਸਮਾਂ ਜੇ ਔਰਤ ਨੇ ਸਾਂਭ ਲਿਆ ਨਾ, ਉਹਦੇ ਵਰਗੀ ਰੀਸ ਨਹੀਂ। ਠੀਕ ਹੈ, ਹੁਣ ਆਦਮੀਆਂ ਦੇ ਤਾਂ ਕੰਮਾਂ ਦਾ ਆਦਮੀਆਂ ਨੂੰ ਪਤਾ ਹੁੰਦਾ ਵੀ ਅਸੀਂ ਧੁੱਪ ਚੜ੍ਹੀ ਤੋਂ ਕੰਮ ਕਰਨਾ, ਅਸੀਂ ਉਸ ਉਤਰੀ ਤੋਂ ਕੰਮ ਕਰਨਾ, ਕੀ ਕਰਨਾ ਕੀ ਨਹੀਂ, ਉਹ ਉਹਨਾਂ ਦੀ ਪ੍ਰੋਬਲਮ ਹੈ। ਜਿਹੜੀ ਔਰਤ ਦਾ ਕੰਮ ਹੈ, ਇਹ ਬਰੀਕ ਕੰਮ ਹੁੰਦੇ ਨੇ। ਇਹ ਵੀ ਨਹੀਂ ਚੰਗਾ ਲੱਗਦਾ ਵੀ ਆਦਮੀ 11 ਵਜੇ ਥਾਈਂ ਚੁੱਲ੍ਹੇ ਕੰਨੀ ਨੂੰ ਝਾਕੀ ਜਾਣ ਵੀ ਹੁਣ ਰੋਟੀ ਆਊਗੀ, ਹੁਣ ਰੋਟੀ ਆਊਗੀ। ਆਦਮੀਆਂ ਨੂੰ ਰੋਟੀ ਵੀ ਟਾਈਮ ਨਾਲ ਚਾਹੀਦੀ ਆ। ਅਸੀਂ ਬੱਚੇ ਵੀ ਕਾਲਜਾਂ ਸਕੂਲਾਂ ਟਾਈਮ ਨਾਲ ਤੋਰਨੇ ਨੇ। ਠੀਕ ਹੈ ਜੀ, ਅਸੀਂ ਪਸ਼ੂ ਵੀ ਦੇਖਣੇ ਨੇ, ਅਸੀਂ ਸਫਾਈਆਂ ਵੀ ਦੇਖਣੀਆਂ, ਅਸੀਂ ਸਾਰਾ ਕੰਮ ਦੇਖਣਾ। ਅਸੀਂ ਜੇ ਰੋਜ਼ ਦੇ ਰੂਟੀਨ ਦੇ ਕੰਮਾਂ 'ਚ ਆਦਮੀਆਂ ਤੋਂ ਜਾਂ ਘਰ ਦੇ ਬੜੇ ਬਜ਼ੁਰਗਾਂ ਤੋਂ, ਸੱਸਾਂ ਤੋਂ ਅਸੀਂ ਕੁੱਤੇ ਖਾਣੀ ਕਰਾਈਏ, ਫਿਰ ਸਾਡੇ ਲਈ ਕਿੰਨੀ ਗਲਤ ਹੈ। ਕੰਮ ਕਰੇ ਬਿਨਾਂ ਸਾਨੂੰ ਫੇਰ ਨਹੀਂ ਸਰਨਾ। ਤੁਸੀਂ ਕਲੇਸ਼ ਨਾਲ ਕਰ ਲਓ, ਰੁੱਸ ਕੇ ਕਰ ਲਓ, ਖੁਸ਼ੀ ਹੋ ਕੇ ਕਰ ਲਓ, ਇੰਜੋਏ ਨਾਲ ਕਰ ਲਓ, ਕੰਮ ਤਾਂ ਘਰ ਦਾ ਕਰਨਾ ਹੀ ਕਰਨਾ ਹੈ।
ਸਰਨਾ ਨਹੀਂ ਤੁਹਾਡਾ।
ਕੰਮ ਬਿਨਾਂ ਨਹੀਂ ਜੀ ਸਰਨਾ। ਮੈਨੂੰ ਤਾਂ ਇਹੋ ਜਿਹੀਆਂ ਜਨਾਨੀਆਂ 'ਤੇ ਗੁੱਸਾ ਆਉਂਦਾ ਹੈ। ਜਿਹੜੇ ਸਾਡੇ ਫਰਜ਼ ਨੇ ਉਹ ਅਸੀਂ ਹਰ ਹਾਲਤ ਪੂਰੇ ਕਰਨੇ ਆ। ਠੀਕ ਹੈ ਜੀ, ਮੈਂ ਕਹਿੰਦੀ ਹਾਂ ਵੀ ਜੇ ਤਾਂ ਤੁਸੀਂ ਕੰਮ ਨੂੰ ਗਲ ਦਾ ਫੰਦਾ ਸਮਝ ਕੇ ਕਰੋਗੇ, ਫਿਰ ਤਾਂ ਕੰਮ ਵੀ ਸਾਤੋਂ ਦੂਰ ਭੱਜਦਾ, ਅਸੀਂ ਕੰਮ ਕਰ ਵੀ ਨਹੀਂ ਸਕਦੇ, ਸਾਡਾ ਹੱਥ ਨਹੀਂ ਵਗਦਾ ਹੈਗਾ ਕੰਮ ਨੂੰ। ਜੇ ਅਸੀਂ ਇੰਜੋਏ ਨਾਲ ਕੰਮ ਕਰਾਂਗੇ, ਭੱਜੇ ਨੱਠੇ, ਖੁਸ਼ੀ ਖੁਸ਼ੀ। ਇੱਕ ਮੈਂ ਤੁਹਾਨੂੰ ਦੱਸਦੀ ਹਾਂ ਵੀ ਕੰਮ ਦੀ ਲੀਹ ਹੈ ਜਿਹੜੀ, ਜੇ ਇਕੱਲੀ ਔਰਤ ਨੇ ਬਣਾਉਣੀ ਆ। ਹੁਣ ਮੈਂ ਆ, ਮੈਨੂੰ ਪਤਾ ਵੀ ਇੰਨੇ ਕੁ ਟਾਈਮ ਨਾਲ ਮੇਰਾ ਆਹ ਕੰਮ ਨਿਬੜ ਜਾਣਾ ਪਸ਼ੂਆਂ ਵਾਲਾ, ਇੰਨੇ ਕੁ ਟਾਈਮ ਨਾਲ ਮੈਂ ਜਾ ਕੇ ਆਪਣਾ ਚਾਹ ਵੀ ਮੈਂ ਐਨ ਵਧੀਆ ਪਹਿਲੀ ਚਾਹ ਮੈਂ ਐਨ ਪੂਰੀ ਸ਼ੁਗਲ ਨਾਲ ਪੀਂਦੀ ਹਾਂ। ਮੈਂ ਅੱਧਾ ਘੰਟੇ 'ਚ ਆਪਣਾ ਐਨ ਆਰਾਮ ਨਾਲ ਰੂਟੀਨ 'ਚ ਬੈਠ ਕੇ, ਆਏਂ ਨਹੀਂ ਹੈਗਾ ਵੀ ਦੱਦ ਵੱਢ ਜੀ ਕਰੀ ਨਾ। ਉਦੋਂ ਬਾਅਦ 6 ਵਜੇ ਥਾਈਂ ਮੈਨੂੰ ਪਤਾ ਵੀ ਮੈਂ 6 ਵਜੇ ਥਾਈਂ ਵਿਹਲੀ ਹੋਣਾ, ਕਿਉਂਕਿ 6 ਵਜੇ ਫਿਰ ਮੈਂ ਆਪਣਾ ਝਾੜੂ ਚੱਕਣਾ। ਠੀਕ ਹੈ, ਪਸ਼ੂਆਂ ਦਾ ਤਾਂ ਮੇਰਾ ਸਾਝਰੇ ਸਾਝਰੇ ਨਿਬੜ ਗਿਆ। 6 ਵਜੇ ਝਾੜੂ ਚੱਕ ਕੇ ਉਦੋਂ ਬਾਅਦ ਮੈਨੂੰ ਪਤਾ ਮੇਰੇ ਬੱਚੇ ਨੇ ਜਿੰਮ ਤੋਂ ਆ ਜਾਣਾ, ਮੈਂ ਉਹਦੇ ਆਉਂਦੇ ਨੂੰ ਮੈਂ ਵਿਹਲੀ ਹੋਣਾ ਹੈ, ਕਿਉਂਕਿ ਉਹਨੂੰ ਮੈਂ ਕਾਲਜ ਤੋਰਨਾ ਹੈ। ਉਹਦਾ ਰੋਟੀ ਪਾਣੀ, ਉਹਦਾ ਕੱਪੜਾ, ਉਹਦਾ ਪ੍ਰੈਸ ਕਰਕੇ ਮੈਂ ਰਾਤ ਨੂੰ ਵੀ ਰੱਖ ਦਿੰਦੀ ਹਾਂ। ਮੇਰਾ ਸਾਝਰੇ ਜੀਅ ਕਰੇ, ਮੈਂ ਸਾਝਰੇ ਉੱਠ ਕੇ ਵੀ ਪ੍ਰੈਸ ਕਰ ਦਿੰਦੀ ਹਾਂ। ਠੀਕ ਹੈ ਜੀ, ਬਈ ਜੇ ਅਸੀਂ ਨਾ ਬਹੁਤ ਦਿਲ ਖੁਸ਼ ਨਾਲ ਘਰ ਦਾ ਕੰਮ ਕਰਦੇ ਹਾਂ, ਇਹੋ ਜਿਹੇ ਕੰਮਾਂ 'ਚ ਬਰਕਤਾਂ ਵੀ ਰਹਿੰਦੀਆਂ ਨੇ, ਇਹੋ ਜਿਹੇ ਕੰਮਾਂ 'ਚ ਸਾਡੇ ਮਨ ਵੀ ਖੁਸ਼ ਰਹਿੰਦੇ ਆ, ਇਹੋ ਜਿਹੇ ਕੰਮ 'ਚ ਅਸੀਂ ਖੁਦ ਵੀ ਖੁਸ਼ ਰਹਿੰਦੇ ਹਾਂ। ਬਈ ਕੰਮ ਵੀ ਸਾਡੇ ਮੂਹਰੇ ਭੱਜਿਆ ਫਿਰਦਾ।
ਤੁਸੀਂ ਬੀਬੀਆਂ ਭੈਣਾਂ ਨਾ ਇਹ ਕੰਮ ਕਰਿਆ ਕਰੋ, ਰੋਟੀਆਂ ਨਾ ਛੱਡਿਆ ਕਰੋ ਲੜ ਕੇ। ਇੱਕ ਤਾਂ ਇੱਥੇ ਤਾਂ ਜੇ ਖਾਣਾ ਭਾਵੇਂ ਵੱਡ ਵਢੀਕਾ ਹੋ ਜਾਵੇ ਤਾਂ ਨਹੀਂ ਕਦੇ ਰੋਟੀ ਛੱਡੀ, ਪਤਾ ਨਹੀਂ ਭੁੱਖੇ ਨਹੀਂ ਰਹਿ ਹੁੰਦਾ, ਠੀਕ ਹੈ, ਕਦੇ ਖੇਸੀਆਂ ਲਪੇਟ ਕੇ ਨਹੀਂ ਪਏ ਹੈਗੇ। ਉਹ ਫਿਰ ਲੜਨੇ ਵਾਲੇ ਵੀ ਸਾਡੇ ਨਾਲ ਪਛਤਾਉਂਦੇ ਨੇ, ਅਗਲੇ ਕਹਿੰਦੇ ਵੀ ਪੱਟੀ ਮੇਜ਼ੇ ਕਰ ਲਈ, ਇਹ ਤਾਂ ਆਰਾਮ ਨਾਲ ਰੁੱਸ ਕੇ ਪੈ ਗਈ, ਹੁਣ ਕਿੱਧਰ ਨੂੰ ਜਾਵਾਂਗੇ। ਰੋਟੀ ਨੂੰ ਵੀ ਬੇਟਾਈਮ ਹੋ ਜਾਂਦਾ, ਘਰ ਦੇ ਕੰਮਾਂ ਨੂੰ ਹੋਰਨਾਂ ਨੂੰ ਵੀ ਬੇਟਾਈਮ ਹੋ ਜਾਂਦਾ। ਇਹ ਕੰਮ ਨਾ ਕਰਿਆ ਕਰੋ, ਇਹ ਔਰਤ ਨੂੰ ਬਿਲਕੁਲ ਗੱਲਾਂ ਸੋਭਾ ਨਹੀਂ ਦਿੰਦੀਆਂ ਹੈਗੀਆਂ ਵੀ ਅਸੀਂ ਖੇਸੀਆਂ ਲਪੇਟ ਕੇ ਪੈ ਜਾਈਏ ਰੁੱਸ ਕੇ, ਅਸੀਂ ਰੋਟੀਆਂ ਛੱਡ ਕੇ ਪੈ ਜਾਈਏ, ਅਸੀਂ ਖਾਸਾ ਖਾਸਾ 5-5 7-7 ਦਿਨ ਮੂੰਹ ਮੋਟੇ ਕਰੀ ਫਿਰੀ ਜਾਈਏ ਆਪਣੇ ਆਦਮੀਆਂ ਨਾਲ। ਕੋਈ ਗੱਲ ਨਹੀਂ, ਤਿੜਕ ਧੁਣ ਚੱਲਦੀ ਰਹਿੰਦੀ ਹੈ, ਉਹ ਬਾਹਲਾ ਮਿੱਠਾ ਵੀ ਖਰਾਬ ਕਰਦਾ, ਕਹਿੰਦੇ ਵੀ ਸ਼ੂਗਰ ਹੋ ਜਾਂਦਾ। ਥੋੜ੍ਹਾ ਜਿਹਾ ਨਮਕੀਨ ਨਾਲ ਦੀ ਨਾਲ ਚੱਲੀ ਜਾਵੇ, ਜਦੇ ਉਹੋ ਜਿਹੀ ਹੋ ਜਿਆ ਕਰੋ। 5 ਮਿੰਟ ਲੰਘਣ ਨਾ ਤੁਹਾਡੇ ਬੋਲੇ ਬਿਨਾਂ। ਜੀਵਨ ਸਾਥੀ ਦੀ ਕਾਹਦੀ ਲੜਾਈ ਹੁੰਦੀ ਹੈ? ਪਿਆਰ ਦੀਆਂ ਨੋਕਾਂ ਝੋਕਾਂ ਹੁੰਦੀਆਂ ਨੇ, ਠੀਕ ਆ। ਨਾ ਤਾਂ ਦੇਖੋ ਭਾਈਆਂ ਭਾਈਆਂ ਦੀ ਲੜਾਈ ਹੁੰਦੀ ਹੈ, ਨਾ ਜੀਵਨ ਸਾਥੀ ਦੀ ਲੜਾਈ ਕੋਈ ਲੜਾਈ 'ਚ ਕੁਛ ਹੁੰਦਾ, ਨਾ ਮਾਂ ਪੁੱਤਾਂ ਦੀ ਲੜਾਈ 'ਚ ਕੁਛ ਹੁੰਦਾ, ਕੁਛ ਨਹੀਂ ਹੁੰਦਾ ਇਹਦੇ ਵਿੱਚ। ਇਹਨਾਂ ਤਿੰਨਾਂ ਲੜਾਈਆਂ 'ਚ ਤਾਂ ਅਗਲਾ ਆਉਣੇ ਵਾਲਾ ਵੀ ਫਸ ਜਾਂਦਾ, ਕਿਉਂਕਿ ਇਹ ਰਿਸ਼ਤੇ ਹੀ ਬਹੁਤ ਅੰਦਰੋਂ ਜੁੜੇ ਹੋਏ ਹੁੰਦੇ ਨੇ। ਮੈਂ ਸੋਈ ਗੱਲਾਂ ਕਰਦੀ ਹਾਂ, ਬਾਪੂ ਜੀ ਨੇ ਜੋ ਗੱਲ ਕਹੀ ਆ ਮੈਨੂੰ ਬਿਲਕੁਲ ਚੰਗੀ ਨਹੀਂ ਲੱਗੀ। ਸਿਆਣੇ ਬਜ਼ੁਰਗ ਨੇ ਵਿਚਾਰੇ ਨੇ, ਪਤਾ ਨਹੀਂ ਕਿੰਨਾ ਕੁ ਦੁਖੀ ਹੋਊ ਜਿਹੜਾ ਮੈਨੂੰ ਮੈਸੇਜ ਕੀਤਾ। ਉਹਨਾਂ ਨੇ ਕਿਹਾ ਵੀ ਚੱਲ ਇਹ ਗੱਲ ਕਰਨਗੇ ਉੱਦਾਂ ਦੀ, ਹੈ ਨਾ। ਬਈ ਮੈਂ ਇਹੀ ਕਹਿੰਦੀ ਹਾਂ ਬਾਪੂ ਜੀ ਵੀ ਕੋਈ ਗੱਲ ਨਹੀਂ, ਜਿੰਨਾ ਕੁ ਸਮਾਂ ਲੰਘ ਗਿਆ ਵਧੀਆ ਲੰਘ ਗਿਆ। ਇਹ ਜਿਹੜੀਆਂ ਆਦਤਾਂ ਕਦੇ ਬਦਲਿਆ ਨਹੀਂ ਕਰਦੀਆਂ, ਨਹੀਂ ਬਦਲਿਆ ਕਰਦੀਆਂ, ਕਿਉਂਕਿ ਇਹ ਸਾਡੇ ਵੀ ਜ਼ਿੰਦਗੀ ਦੇ ਤਜਰਬੇ ਨੇ। ਆਦਤਾਂ ਨਹੀਂ ਬਦਲਦੀਆਂ ਹੁੰਦੀਆਂ ਇਨਸਾਨ ਦੀਆਂ ਕਦੇ ਵੀ। ਚੰਗਾ ਇਨਸਾਨ ਕਦੇ ਮਾੜੀਆਂ ਆਦਤਾਂ ਦਾ ਸ਼ਿਕਾਰ ਨਹੀਂ ਹੁੰਦਾ, ਮਾੜਾ ਇਨਸਾਨ ਚੰਗਾ ਨਹੀਂ ਬਣਦਾ। ਨਹੀਂ, ਬਸ ਜੋ ਹੈਗਾ ਇਹ ਚੱਲੀ ਜਾਣਾ ਆਪਣੇ, ਠੀਕ ਹੈ ਜੀ। ਮੈਂ ਆਈ ਤੀ ਸਰਦਾਰ ਜੀ ਨਾਲ ਸਬਜ਼ੀਆਂ ਲਵਾਉਣ ਇੱਧਰ।
ਇਹ ਆਦਤਾਂ ਨੇ ਜਿਹੜੀਆਂ ਤਾਂ ਰੜੇ 'ਚ ਜਾ ਕੇ ਖਹਿੜਾ ਛੱਡਦੀਆਂ ਨੇ।
ਬਿਲਕੁਲ ਸਰਦਾਰ ਜੀ, ਰੜੇ 'ਚ ਜਾ ਕੇ ਖਹਿੜਾ ਛੱਡਦੀ ਆ।
ਹਾਂ,
ਹੁਣ ਜਿਹੜੀ ਜਨਾਨੀ 60 ਸਾਲ ਦੀ ਏਜ ਤੱਕ ਨਾ ਸਿਧਰੀ, ਉਹ ਫਿਰ ਹੁਣ ਕਦ ਸਿਧਰੂਗੀ ਹੁਣ?
ਉਹ ਕਦ ਸੁਧਰੂਗੀ? ਹਾਂ, ਪੁੱਤ ਪੋਤੇ ਵੀ ਵਿਆਹੁਣੇ ਵਾਲੇ ਹੋ ਚੱਲੇ ਉਹਦੇ।
ਬਿਲਕੁਲ ਜੀ। ਹੈਂ ਬਈ ਸੋਈ ਗੱਲਾਂ ਦੇਖੋ ਕਿੰਨਾ ਮੈਂ ਤੁਹਾਨੂੰ ਵੀ ਦੱਸਿਆ ਸਰਦਾਰ ਜੀ ਵੀ ਬਜ਼ੁਰਗ ਹੈ ਨਾ, ਬਾਪੂ ਜੀ ਦਾ ਮੈਸੇਜ ਆਇਆ ਬਈ ਇਹ ਗੱਲਾਂ ਬਹੁਤ ਔਰਤ ਲਈ ਬਹੁਤ ਘਟੀਆ, ਮੈਂ ਤਾਂ ਨਿੰਦੂੰਗੀ ਇਹ ਚੀਜ਼ ਨੂੰ, ਠੀਕ ਹੈ ਜੀ। ਹੁਣ ਸਾਰਾ ਕੰਮ ਨਿਬੇੜ ਕੇ ਆਈ ਹਾਂ ਮੈਂ ਉੱਧਰ, ਇਹ ਕੱਖ ਲੈਣ ਗਏ ਹੋਏ ਤੇ ਇਹਨਾਂ ਦੇ ਕੱਖਾਂ ਨੂੰ ਗਈ ਗਈ ਸਾਰਾ ਕੰਮ ਨਿਬੇੜ ਕੇ ਆਈ। ਪਹਿਲਾਂ ਪਤਵਾੜੇ ਵਾਲੀ ਜਗ੍ਹਾ ਸੈੱਟ ਕੀਤੀ ਸਾਰੀ 5:30 ਵਜੇ, ਉਹਦਾ ਕੁੱਟ ਕਟਈਆ ਕਰਕੇ ਥੱਪੜ ਕੇ ਐਨ ਕਰਿਆ। ਜੇ ਹੁਣ ਮੈਂ ਇਹਨਾਂ ਦੇ ਮੂੰਹ ਕੰਨੀ ਝਾਕੀ ਜਾਵਾਂ ਜਾਂ ਇਹ ਜਾਣਗੇ ਮੈਂ ਜਾਊਂਗੀ, ਕਿਉਂ ਬਈ ਮੈਂ ਆਪਣੇ ਕੰਮ ਨਿਬੇੜ ਲਾਂ ਨਾ 8 ਵੱਜ ਕੇ, ਹੁਣ ਆ ਕੇ ਹੁਣ ਇਹਨਾਂ ਨਾਲ ਸਬਜ਼ੀਆਂ ਲਵਾਉਣੀਆਂ ਨੇ, ਠੀਕ ਹੈ ਜੀ। 8 ਵਜੇ ਨੂੰ ਅਸੀਂ ਵਿਹਲੇ ਹੋ ਜਾਣਾ, ਨਹਾ ਧੋ ਕੇ ਆਪਣੀ ਰੋਟੀ ਖਾ ਲੈਣੀ ਆ, ਕੰਮ ਨਿਬੜੇ। ਕੋਈ ਆਪਣਾ ਪੈ ਕੇ ਫੋਨ ਦੇਖ ਲਓ, ਕੋਈ ਆਪਣਾ ਗੱਲਾਂ ਮਾਰ ਲਓ, ਕੋਈ ਕੁਛ ਕਰ ਲਓ। ਜ਼ਿੰਦਗੀ ਕੋਈ ਬਹੁਤ ਬੜੀ ਬਲੈ ਨਹੀਂ ਹੈਗੀ, ਠੀਕ ਹੈ ਜੀ। ਉਤਰਾਅ ਚੜ੍ਹਾਅ ਵੀ ਸਭ ਦੀਆਂ ਜ਼ਿੰਦਗੀਆਂ 'ਚ ਆਉਂਦੇ ਨੇ, ਪਰ ਅਸੀਂ ਦੋ ਗੱਲਾਂ 'ਚ ਡੁੱਬ ਜਾਂਦੇ ਹਾਂ। ਇੱਕ ਤਾਂ ਅਸੀਂ ਆਪਣਾ ਦਿਮਾਗ ਨਹੀਂ ਵਰਤਦੇ, ਉੱਥੇ ਡੁੱਬਦੇ ਹਾਂ। ਦੂਏ ਬੰਦੇ ਨੂੰ ਦੁਖੀ ਕਰਨ ਦੇ ਮਾਰੇ ਅਸੀਂ ਪੁੱਠੇ ਪਾਸੇ ਨੂੰ ਤੁਰ ਪੈਂਦੇ ਹਾਂ, ਬਈ ਉਹ ਮੈਂ ਆਪਣਾ ਘਰ ਦਾ ਬਜ਼ੁਰਗ ਤੜਫਾਉਣਾ, ਅਸੀਂ ਪੁੱਠੇ ਪਾਸੇ ਨੂੰ ਤੁਰੇ ਰਹਿੰਦੇ ਹਾਂ। ਉਹ 'ਚ ਨੁਕਸਾਨ ਬਜ਼ੁਰਗ ਦਾ ਨਹੀਂ, ਉਹ 'ਚ ਨੁਕਸਾਨ ਸਾਡਾ ਹੈ, ਸਾਡਾ ਖੁਦ ਦਾ ਨੁਕਸਾਨ ਹੈ, ਸਾਡੀ ਔਲਾਦ ਦਾ ਨੁਕਸਾਨ ਹੈ, ਕਿਉਂਕਿ ਉਹਨਾਂ ਗੱਲਾਂ 'ਚੋਂ ਹੀ ਸਾਡੀ ਔਲਾਦ ਸਾਰਾ ਕੁਛ ਸਿੱਖਦੀ ਹੈ। ਸੋ ਇਹੀ ਗੱਲਾਂ ਹੈ, ਔਰਤਾਂ ਥੋੜ੍ਹਾ ਜਿਹਾ ਸੰਭਲ ਕੇ ਰਿਹਾ ਕਰੋ, ਇਹ ਚੀਜ਼ ਦਾ ਫਾਇਦਾ ਨਾ ਚੱਕਿਆ ਕਰੋ ਬਈ ਆਦਮੀ ਸਾਡੇ ਵੱਸ ਹੇਠ ਹੈ, ਅਸੀਂ ਰੋਟੀ ਪਕਾ ਕੇ ਦਊਂਗੀਆਂ ਤਾਂ ਇਹ ਖਾਣਗੇ। ਭਾਈ ਸਾਹਿਬ, ਰੋਟੀ ਵੀ ਸਾਡੇ ਤਾਂ ਪੱਕੂਗੀ ਜੇ ਇਹ ਸਾਨੂੰ ਬਾਹਰੋਂ ਕਮਾ ਕੇ ਲਿਆਉਣਗੇ। ਇਹ ਗੱਲ ਨਾ ਭੁੱਲਿਆ ਕਰੋ, ਠੀਕ ਹੈ। ਅਸੀਂ ਸਾਰੀਆਂ ਹੀ ਡੀਸੀ ਨਹੀਂ ਲੱਗੀਆਂ ਹੋਈਆਂ। ਜੇ ਇਹ ਸਾਨੂੰ ਬਾਹਰੋਂ ਕਮਾ ਕੇ ਲਿਆਉਂਦੇ ਆ, ਮਿੱਟੀ ਨਾਲ ਮਿੱਟੀ ਹੋ ਕੇ ਆਉਂਦੇ ਆ, ਤਾਂ ਅਸੀਂ ਰੋਟੀ ਜੋਗੀਆਂ ਹੁੰਦੀਆਂ। ਅਸੀਂ ਆਪਣਾ ਹੀ ਪਹਾੜ ਚੱਕੀ ਫਿਰੀ ਜਾਂਦੀਆਂ ਵੀ ਪਤਾ ਨਹੀਂ ਅਸੀਂ ਕੀ ਹਾਂ, ਠੀਕ ਹੈ। ਰੋਟੀ ਵੀ ਅਸੀਂ ਇਹਨਾਂ ਦੀ ਬਦੌਲਤ ਹੀ ਖਾਂਦੀਆਂ। ਦੇਖੋ ਤਾਂ ਸਹੀ ਘਰੋਂ ਬਾਹਰ ਨਿਕਲ ਕੇ, ਲੋਕ ਚੱਕ ਕੇ ਨਾ ਲੈ ਜਾਣ। ਕੰਮ ਕਰਨੇ ਬਹੁਤ ਔਖੇ ਆ ਬਾਹਰ। ਇੰਨਾ ਹੀ ਬਹੁਤ ਹੁੰਦਾ ਵੀ ਖੁਸ਼ੀ ਖੁਸ਼ੀ ਜਨਾਨੀ ਘਰ ਦੇ ਅੰਦਰ ਕੰਮ ਕਰੀ ਜਾਵੇ, ਠੀਕ ਹੈ। ਖਿੜੇ ਮੱਥੇ ਨਾਲ ਇਹਨਾਂ ਮੂਹਰੇ ਰੋਟੀਆਂ ਜਿਹੜੀਆਂ ਦੋ ਪਰੋਸਣੀਆਂ, ਉਹ ਪਰੋਸ ਦੇਵੇ, ਬਹੁਤ ਬੜੀ ਗੱਲ ਆ ਇਹ। ਤੁਸੀਂ ਇੰਨੀ ਕੁ ਗੱਲ ਨੂੰ ਹਊਆ ਨਾ ਬਣਾਇਆ ਕਰੋ, ਇੰਨੀ ਕੁ ਗੱਲ ਨੂੰ ਪੈਰ ਨਾ ਖਿਚਾਇਆ ਕਰੋ, ਭੁੱਖੇ ਨਾ ਮਾਰਿਆ ਕਰੋ ਘਰ ਦੇ ਆਦਮੀਆਂ ਨੂੰ, ਨਖਰੇ ਨਾ ਕਰਿਆ ਕਰੋ, ਠੀਕ ਹੈ। ਚੰਗੀ ਔਰਤ ਨਹੀਂ ਕਰਦੀ, ਠੀਕ ਹੈ। ਸੋ ਇਹੀ ਗੱਲਾਂ ਬਈ ਮੈਨੂੰ ਬੜਾ ਤੱਤ ਆਇਆ, ਕਿਉਂਕਿ ਇਹਨਾਂ ਗੱਲਾਂ ਨਾਲ ਚੰਗੀਆਂ ਔਰਤਾਂ ਵੀ ਬਦਨਾਮ ਹੁੰਦੀਆਂ ਨੇ, ਠੀਕ ਹੈ ਜੀ। ਚਲੋ ਠੀਕ ਹੈ ਜੀ, ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਚਲੋ ਠੀਕ ਹੈ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।